ਜਦੋਂ ਮਾਤਾ ਜੀਤੋ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੋਲੋਂ ਮੁਕਤੀ ਦੀ ਸਾਧਨਾ ਕਰਕੇ ਦਸਮ ਦਵਾਰ ਦੀ ਸੁੱਖ ਦੀ ਸੋਝੀ ਪ੍ਰਾਪਤ ਕੀਤੀ ਅਤੇ ਆਪ ਜੀ ਨੇ ਜਾਣ ਲਿਆ ਸੀ ਕਿ ਸਾਹਿਬਜ਼ਾਦਿਆਂ ਜੀ ਦੀਆਂ ਸ਼ਹੀਦੀਆਂ ਜੰਗ ਵਿੱਚ ਹੋ ਜਾਣੀਆਂ ਹਨ, ਤਦੋਂ ਮਾਤਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪ ਆਪਣੀ ਅੰਸ਼ ਨੂੰ ਜਗਤ ਵਿੱਚ ਰੱਖੋ, ਜਿਸ ਨਾਲ ਸੰਸਾਰ ਵਿੱਚ ਸਾਂਝ ਬਣੀ ਰਹੇ। ਅਤੇ ਮਾਤਾ ਜੀ ਨੇ ਗੁਰੂ ਜੀ ਨੂੰ ਫਰਮਾਇਆ ਕਿ ਸੰਸਾਰ ਵਿੱਚ ਪੁੱਤਰਾਂ ਨਾਲ ਹੀ ਮੇਲ ਮਿਲਾਪ ਰਹਿੰਦਾ ਹੈ, ਸੋ ਆਪ ਮੇਰੀ ਇਹ ਬੇਨਤੀ ਪ੍ਰਵਾਨ ਕਰੋ। ਸ਼੍ਰੀ ਜੀਤੋ ਜੀ ਤੋਂ ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਹੱਸ ਕੇ ਕਹਿਣ ਲੱਗੇ, ਤੁਸੀਂ ਇਤਨਾ ਸਿਮਰਨ ਅਭਿਆਸ ਕਰਕੇ ਸਭ ਕੁਝ ਪ੍ਰਾਪਤ ਕੀਤਾ ਹੈ, ਸੋ ਤੁਸੀਂ ਇਹ ਸਾਰਾ ਯੋਗ ਅਤੇ ਸਿੱਧੀਆਂ ਆਪਣੀ ਸੰਤਾਨ ਵਾਸਤੇ ਪਾਈਆਂ ਹਨ। ਭੂਤ ਭਵਿੱਖ ਦੀ ਤੁਹਾਨੂੰ ਖਬਰ ਹੈ, ਫਿਰ ਵੀ ਤੁਸੀਂ ਝੂਠੇ ਮੋਹ ਵਿੱਚ ਅਜੇ ਤੱਕ ਫਸੇ ਹੋਏ ਹੋ। ਮਾਤਾ ਜੀਤੋ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਮੈਂ ਜਗਤ